ਕਿ ਅਸਤੀਫੇ ਅਜੇ ਤੱਕ ਪ੍ਰਵਾਨ ਕਿਉਂ ਨਹੀਂ ਕੀਤੇ ਗਏ? ਇਹਦੇ ਪਿੱਛੇ ਕੀ ਕੁਝ ਚੱਲ ਰਿਹਾ ਹੈਗਾ? ਕੀ ਕੋਈ ਟੈਕਨੀਕਲ ਐਸਪੈਕਟਸ ਨੇ ਜਾਂ ਕਿ ਕਿਤੇ ਨਾ ਕਿਤੇ ਹੋਰ ਸ਼ੜਯੰਤਰ ਜਿਹੜੇ ਨੇ ਜਾਂ ਸਕੀਮਾਂ ਲਾਈਆਂ ਜਾ ਰਹੀਆਂ?
ਨਹੀਂ, ਉਹ ਜਿਹੜਾ ਟਾਈਮ ਲਿਆ ਉਹ ਸਕੀਮਾਂ ਲਾਉਣ ਲਈ ਉਹ ਲਿਆ ਸੀ। ਸੋ ਉਹਦੇ ਵਿੱਚ ਕੋਈ ਕਾਨੂੰਨੀ ਨੁਕਤਾ ਨਹੀਂ ਸੀ।
ਹੂੰ ਹੂੰ
ਅਸੀਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਵੀ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੂਰਖ ਬਣਾਉਣਾ ਚਾਹੁੰਦੇ ਆ, ਜਿਹੜਾ ਕਿ ਜਥੇਦਾਰ ਸਾਹਿਬ ਨਹੀਂ ਬਣ ਰਹੇ। ਜੇ ਪੰਥਕ ਧਿਰ ਉਸਰ ਜਾਂਦੀ ਆ 2027 ਦੀਆਂ ਚੋਣਾਂ ਤੱਕ, ਤਾਂ ਇਹਨਾਂ ਨੂੰ ਫਿਰ ਪਤਾ ਲੱਗੂਗਾ ਵੀ ਅਕਾਲ ਤਖਤ ਨਾਲ ਕਿਸ ਤਰ੍ਹਾਂ ਟੱਕਰਾ ਕਰੀਦਾ ਔਰ ਇੱਕ ਸਿੰਘ ਸਹਿਬਾਨ ਦੀ ਕਿੰਨੇ ਨੀਵੇਂ ਪੱਧਰ ਤੇ ਜਾ ਕੇ, ਜਿਸ ਤਰ੍ਹਾਂ ਬੀਬੀ ਕਿਰਨਜੋਤ ਕੌਰ ਨੇ ਕਿਹਾ ਨਾ ਵੀ ਤੁਸੀਂ ਆਪਣੀ ਔਕਾਤ ਦਿਖਾ ਦਿੱਤੀ ਆ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਤੁਸੀਂ ਕੰਮ ਚਲਾਇਆ ਨਾ, ਵੀ ਤੁਹਾਡੀ ਔਕਾਤ ਆ ਜਿਹੜੀ ਉਹ ਸੰਗਤਾਂ ਦੇ ਸਾਹਮਣੇ ਆ ਗਈ ਆ।
ਹੂੰ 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 ਜੀ
ਸੋ ਗਿਆਨੀ ਹਰਪ੍ਰੀਤ ਸਿੰਘ ਲਈ ਬਹੁਤ, ਜਿਸ ਤਰ੍ਹਾਂ ਕਹਿੰਦੇ ਸਕਾਈ is the limit ਆ, ਉਹਨਾਂ ਲਈ ਜਿੱਤਣ ਲਈ ਸੰਸਾਰ ਪਿਆ।
ਹੂੰ
ਸੋ ਹੁਣ ਉਹ ਜਿਹੜੀਆਂ ਹੈਗੀਆਂ ਵਲਗਣਾ ਛੱਡ ਕੇ ਉੱਥੇ ਕਿਸੇ ਹੋਰ ਸਿੰਘ ਨੂੰ ਜਥੇਦਾਰ ਲਾਇਆ ਜਾ ਸਕਦਾ।
ਜੀ
ਉਹ ਪੰਥ ਦੀ ਅਗਵਾਈ ਕਰਨ, ਪੰਥ ਉਡੀਕ ਰਿਹਾ ਕਿਸੇ ਇਹੋ ਜਿਹੇ ਸੂਝਵਾਨ ਸੱਜਣ ਨੂੰ ਜਿਹਦੇ ਮਗਰ ਲੱਗ ਕੇ ਉਹ ਆਪਣੀ ਰਾਜਨੀਤਿਕ ਇੱਛਾ ਸ਼ਕਤੀ ਪੂਰੀ ਕਰ ਸਕਣ।
ਹੂੰ ਕਿ ਅਸਤੀਫੇ ਅਜੇ ਤੱਕ ਪ੍ਰਵਾਨ ਕਿਉਂ ਨਹੀਂ ਕੀਤੇ ਗਏ? ਇਹਦੇ ਪਿੱਛੇ ਕੀ ਕੁਝ ਚੱਲ ਰਿਹਾ ਹੈਗਾ? ਕੀ ਕੋਈ ਟੈਕਨੀਕਲ ਐਸਪੈਕਟਸ ਨੇ ਜਾਂ ਕਿ ਕਿਤੇ ਨਾ ਕਿਤੇ ਹੋਰ ਸ਼ੜਯੰਤਰ ਜਿਹੜੇ ਨੇ ਜਾਂ ਸਕੀਮਾਂ ਲਾਈਆਂ ਜਾ ਰਹੀਆਂ ਨੇ?
ਨਹੀਂ, ਉਹ ਜਿਹੜਾ ਟਾਈਮ ਲਿਆ ਉਹ ਸਕੀਮਾਂ ਲਾਉਣ ਲਈ ਉਹ ਲਿਆ ਸੀ। ਸੋ ਉਹਦੇ ਵਿੱਚ ਕੋਈ ਕਾਨੂੰਨੀ ਨੁਕਤਾ ਨਹੀਂ ਸੀ।
ਹੂੰ ਹੂੰ
ਅਸੀਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਵੀ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੂਰਖ ਬਣਾਉਣਾ ਚਾਹੁੰਦੇ ਆ, ਜਿਹੜਾ ਕਿ ਜਥੇਦਾਰ ਸਾਹਿਬ ਨਹੀਂ ਬਣ ਰਹੇ, ਕਿਉਂਕਿ ਜਿਹੜਾ ਇੱਕ ਧਰਮੀ ਪੁਰਸ਼ ਹੁੰਦਾ ਇਹਦੀ ਇਹੀ ਖੂਬੀ ਹੁੰਦੀ ਆ।
ਹੂੰ ਹੂੰ ਜੀ ਜੀ
ਸੋ Sukhbir Singh Badal ਵਿੱਚ ਜਾਂ ਗਿਆਨੀ Raghbir Singh ਵਿੱਚ ਫਰਕ ਹੀ ਇਹ ਆ। ਉਹ ਤਾਂ ਹੀ ਫਰਕ ਆ ਵੀ ਗਿਆਨੀ Raghbir Singh ਇੱਕ ਗੁਰਬਾਣੀ ਨੂੰ ਪ੍ਰਣਾਇਆ ਹੋਇਆ, ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਿਹੜੀ ਬਖਸ਼ਿਸ਼ ਆ ਉਹਨੂੰ ਪ੍ਰਣਾਇਆ ਹੋਇਆ, ਉਹਨੇ ਤਾਂ ਹੀ 20 ਦਿਨਾਂ ਦਾ ਟਾਈਮ ਦਿੱਤਾ ਵੀ ਹੋਰ ਭੱਜ ਲਓ ਜਿੰਨਾ ਕੁ ਭੱਜ ਸਕਦੇ ਆ।
ਹੂੰ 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 ਜੀ
ਇੱਕ ਗੁਰਮੁਖ ਵਿਅਕਤੀ ਦਿੰਦਾ ਟਾਈਮ ਇਦਾਂ, ਜਿਹੜਾ ਰੱਬ ਨੂੰ ਪ੍ਰਣਾਇਆ ਹੋਇਆ, ਜਿਹੜਾ ਧਰਮ ਨੂੰ ਪ੍ਰਣਾਇਆ ਹੋਇਆ, ਉਹਨੂੰ ਪਤਾ ਵੀ ਸ਼ੈਤਾਨੀ ਕਰ ਰਹੇ ਆ।
ਹੂੰ ਹੂੰ ਜੀ
ਗਿਆਨੀ Raghbir Singh ਨੂੰ ਇਹ ਪਤਾ ਹੈ ਵੀ ਇਹ ਚਲਾਕੀ ਕਰ ਰਹੇ ਆ, ਸ਼ੈਤਾਨੀ ਕਰ ਰਹੇ ਆ, ਧੋਖਾ ਦੇ ਰਹੇ ਆ।
ਹੂੰ
ਪਰ ਜਿਹੜਾ ਇੱਕ ਗੁਰਮੁਖ ਔਰ ਧਾਰਮਿਕ ਵਿਅਕਤੀ ਹੁੰਦਾ, ਇਹ ਕਰਨ ਦਿੰਦਾ, ਉਹਦਾ ਕਰੈਕਟਰ ਹੀ ਇਹ ਹੁੰਦਾ, ਉਹਦੇ ਕਿਰਦਾਰ ਦੀ ਬੁਲੰਦੀ ਉਹ ਇਹ ਹੁੰਦੀ ਆ ਵੀ ਕੋਈ ਨਹੀਂ, ਕੋਈ ਕਰ ਲਓ, ਵੀ ਕਿੱਥੇ ਤੱਕ ਭੱਜੋਗੇ।
ਹੂੰ ਹੂੰ ਜੀ ਹੂੰ
ਸੋ ਇਹਨਾਂ ਨੂੰ ਲੱਗਿਆ ਸੀਗਾ ਵੀ ਅਸੀਂ ਗਿਆਨੀ ਜੀ ਨੂੰ ਧੋਖਾ ਦੇ ਦਿੱਤਾ, ਪਰ ਇਹ ਰੋਂਗ ਆ, ਧੋਖਾ ਨਹੀਂ ਦਿੱਤਾ, ਗਿਆਨੀ ਜੀ ਨੂੰ ਸਾਰਾ ਕੁਝ ਆ ਜਿਹੜਾ ਪਤਾ ਹੈਗਾ।
ਹੂੰ ਹੂੰ ਹੂੰ
ਸੋ ਹੁਣ ਇਹ ਹੈਗਾ ਵੀ ਜਿਸ ਕਿਸਮ ਨਾਲ ਇਹ ਸਾਰਾ ਕੁਝ ਕਰ ਰਹੇ ਹੈਗੇ ਆ, ਸਾਨੂੰ ਲੱਗਦਾ ਵੀ ਉਹ ਅਸਤੀਫਿਆਂ ਦੀ ਵੈਸੇ ਸਾਡੇ ਕੋਲ ਇੱਕ 50% ਜਾਣਕਾਰੀ ਆਈ ਆ ਵੀ ਅਸਤੀਫੇ ਪ੍ਰਵਾਨ ਹੋਣ ਜਾ ਰਹੇ ਆ, ਪਰ ਜਦੋਂ ਤੱਕ ਨਹੀਂ ਹੁੰਦੇ ਸਾਡਾ ਇਹ ਹੈਗਾ ਵੀ ਉਹ Sukhbir Singh Badal ਨੂੰ ਪ੍ਰਧਾਨਗੀ ਤੋਂ ਨਹੀਂ ਲਾਹੁਣਾ ਚਾਹੁੰਦੇ।
ਹੂੰ ਜੀ ਉਦੋਂ ਤੱਕ ਕੁਝ ਕਹਿ ਨਹੀਂ ਸਕਦੇ। ਹੂੰ ਹੂੰ
ਤੇ ਉਹਨਾਂ ਦਾ ਇੱਕ ਮੇਨ ਜਿਹੜਾ ਲੀਡਰ ਹੈਗਾ ਮਹੇਸ਼ਇੰਦਰ ਸਿੰਘ ਗਰੇਵਾਲ, ਉਹ 2 ਦਿਨ ਪਹਿਲਾਂ ਟੈਲੀਵਿਜ਼ਨ ਤੇ ਬੋਲਦਾ ਦੇਖਿਆ ਵੀ ਸੁਖਬੀਰ ਬਾਦਲ ਨੂੰ ਕੋਈ ਨਹੀਂ ਲਾਹਿਆ ਜਾਊਗਾ।
ਹੂੰ ਹੂੰ ਹੂੰ
ਸੋ ਕੋਈ ਨਵੀਂ ਪਾਰਟੀ ਨਹੀਂ ਬਣੂਗੀ, ਕੋਈ ਜਿਹੜੀ 7 ਮੈਂਬਰੀ ਕਮੇਟੀ ਆ ਉਹਦੀ ਭਰਤੀ ਨਹੀਂ ਕਰੇਗੀ।
ਜੀ। ਹੂੰ
ਸੋ ਅਸੀਂ ਇਸੇ ਤਰ੍ਹਾਂ ਹੀ ਇਸ ਧੜੇ ਨੂੰ ਹੀ ਰੱਖਾਂਗੇ, ਸੁਖਬੀਰ ਸਿੰਘ ਬਾਦਲ ਹੀ ਚੱਲਣਗੇ। ਜਿਹਨੇ ਸਾਡੇ ਵਿੱਚ ਰਲਣਾ ਉਹ ਸਾਡੀਆਂ ਟਰਮਸ ਐਂਡ ਕੰਡੀਸ਼ਨ ਤੇ ਰਲ ਜਾਵੇ ਆ ਕੇ, ਅਦਰਵਾਈਜ਼ ਉਹ ਜਿੱਥੇ ਵੀ ਜਾਣਾ ਉਹ ਜਾ ਸਕਦਾ।
ਹੂੰ ਤੇ ਹੁਣ ਜੇ ਆਪਾਂ ਥੋੜ੍ਹਾ ਜਿਹਾ ਹੋਰ ਦੇਖ ਲਈਏ ਕਿ ਇਸ ਤਰੀਕੇ ਦੇ ਨਾਲ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਕਰਕੇ ਕੀ Akali Dal ਨੇ ਆਪਣਾ ਇੱਕ ਧਾਰਮਿਕ ਦੁਸ਼ਮਣ ਜਾਂ ਆਪਾਂ ਧਾਰਮਿਕ ਆਪਾਂ ਕਹਿ ਲਈਏ ਕਿ ਸ਼ਰੀਕ ਕਿਤੇ ਖੜ੍ਹਾ ਤਾਂ ਨਹੀਂ ਕਰ ਲਿਆ, ਜਾਂ ਜੇ ਕਿਉਂਕਿ ਲੱਗ ਰਿਹਾ ਹੈ ਕਿ ਸ਼ਾਇਦ ਅਪ੍ਰੈਲ ਦੇ ਵਿੱਚ ਜਾਂ ਮਈ ਦੇ ਵਿੱਚ ਜਾ ਕੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਜਿਹੜਾ ਪ੍ਰੋਸੈਸ ਹੈ ਲਗਾਤਾਰ ਜਿਹੜਾ ਹੈ 15 ਦਸੰਬਰ ਨੂੰ ਜਦੋਂ ਆਪਾਂ ਕਹਿ ਲਈਏ ਕਿ VOTING ਜਿਹੜੀ ਬਣਨੀ ਬੰਦ ਹੋ ਗਈ ਸੀ, ਨਵੇਂ ਜਿਹੜੇ ਵੋਟ ਫਾਰਮ ਨਹੀਂ ਆ ਸਕਦੇ, ਬਾਕੀ ਦਾ ਪ੍ਰੋਸੈਸ ਜਾਰੀ ਹੈਗਾ। ਕੀ ਫਿਰ ਇੱਥੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਨੂੰ ਇਸ ਤਰੀਕੇ ਦੇ ਨਾਲ ਕਰਕੇ ਜੇ ਕੌਮ ਉਹਨਾਂ ਦੇ ਨਾਲ ਖੜ੍ਹੀ ਹੋ ਜਾਂਦੀ ਹੈ ਤੇ ਕੀ ਕੁਝ ਹੋ ਸਕਦਾ ਹੈ, ਤੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਕੋਲੇ ਅੱਗੇ ਕਿਹੜੇ ਰਾਹ ਹੈਗੇ ਨੇ, ਕੀ ਉਹ ਲੀਡ ਕਰ ਸਕਦੇ ਨੇ?
ਇੱਕ ਤਾਂ ਪਹਿਲਾਂ ਜਿਹੜਾ ਤੁਹਾਡਾ ਸਵਾਲ ਹੈਗਾ ਵੀ ਉਹਨਾਂ ਨੇ ਸ਼ਰੀਕ ਨਹੀਂ ਖੜ੍ਹਾ ਕਰ ਰਿਹਾ ਹਨਾ।
ਹੂੰ ਹੂੰ
ਸੋ ਇੱਕ ਨਾ ਇੱਕ ਅਮਰੀਕਾ ਤੋਂ ਆ ਇੱਕ ਹਿੰਦੂ ਨੌਜਵਾਨ ਆ, ਉਹ ਸੋਸ਼ਲ ਮੀਡੀਆ ਤੇ ਨਾ ਕਾਫੀ ਜ਼ਿਆਦਾ ਐਕਟਿਵ ਆ।
ਹੂੰ ਹੂੰ
ਮੈਨੂੰ ਹੁਣ ਉਹਦੀਆਂ ਗੱਲਾਂ ਯਾਦ ਆ ਰਹੀਆਂ।
ਹੂੰ
ਉਹ ਭਾਰਤ ਦੇ ਨੇਤਾਵਾਂ ਨੂੰ ਨਾ ਤਾਨੇ ਮਾਰਦਾ ਹੈ, ਹਿੰਦੂ ਆ, ਅਮਰੀਕਾ ਵਿੱਚ ਰਹਿੰਦਾ।
ਜੀ। ਹੂੰ ਹੂੰ
ਉਹ ਕਹਿੰਦਾ ਤੁਹਾਡੀ ਕੀ ਚਾਣਕਿਆ ਨੀਤੀ ਆ, ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਚਾਣਕਿਆ ਦੇ ਕਹਿੰਦੇ ਵੀ ਅਸੀਂ ਬਹੁਤ ਵੱਡੇ ਨੀਤੀਵਾਨ ਆ।
ਜੀ ਜੀ।
ਮੋਦੀ ਐਂਡ ਅਮਿਤ ਸ਼ਾਹ ਦੀ ਜੋੜੀ ਨੂੰ ਸੰਬੋਧਨ ਹੁੰਦਾ।
ਹੂੰ
ਕਹਿੰਦਾ ਖਾਲਿਸਤਾਨ ਦੀ ਮੁਹਿੰਮ ਨੂੰ ਕੋਈ ਨਹੀਂ ਸੀ ਜਾਣਦਾ ਵੀ ਦੁਨੀਆ ਵਿੱਚ ਸਿੱਖਾਂ ਦੀ ਕੋਈ ਮੰਗ ਵੀ ਹੈਗੀ ਆ ਜਾਂ ਉਹ ਸਿੱਖ ਕੌਣ ਨੇ ਕੀ ਨੇ।
ਹੂੰ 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 ਜੀ।
ਕਹਿੰਦਾ ਤੁਸੀਂ ਆ 5-4 ਸਾਲਾਂ ਵਿੱਚ ਖਾਲਿਸਤਾਨ ਦੀ ਮੁਹਿੰਮ ਕਹਿੰਦਾ ਇੱਥੇ ਤੱਕ ਪਹੁੰਚਾਤੀ ਵੀ ਦੁਨੀਆ ਭਰ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਸਿੱਖਾਂ ਦੀ ਕੋਈ ਮੰਗ ਹੈਗੀ ਆ।
ਇੰਟਰਨੈਸ਼ਨਲ ਲੈਵਲ ਤੇ ਚਲੇ ਗਏ। ਹੂੰ
ਕਹਿੰਦਾ ਆਹ ਚਾਣਕਿਆ ਨੀਤੀ ਹੁੰਦੀ ਆ ਹਨਾ, ਵੀ ਤੁਸੀਂ ਆਪਣੇ ਆਪ ਨੂੰ ਇੰਨੇ ਇੰਟੈਲੀਜੈਂਟ ਸਮਝਦੇ ਆ, ਇਹਨਾਂ ਮੁਹਿੰਮਾਂ ਨੂੰ ਤਾਂ ਦੱਬੀ ਦਾ ਹੁੰਦਾ।
ਹੂੰ ਹੂੰ ਜੀ।
ਚਾਣਕਿਆ ਨੀਤੀ ਤਾਂ ਕਹਿੰਦੇ ਵੀ ਰੋਲ ਦਿਓ ਹਨਾ, ਉਹਦੇ ਹਿਸਾਬ ਨਾਲ ਹਨਾ, ਹਾਂ ਵੀ ਰੋਲ ਹੀ ਦਿਓ ਇਗਨੋਰ ਕਰਕੇ, ਵੀ ਤੁਸੀਂ ਤਾਂ ਉਹਨੂੰ ਵਧਾ ਹੀ ਇੰਨਾ ਦਿੱਤਾ, ਤੁਸੀਂ ਤਾਂ ਐਂਟੀ ਚਾਣਕਿਆ, ਤੁਹਾਨੂੰ ਨੀਤੀ ਦਾ ਪਤਾ ਹੀ ਕੱਖ ਨਹੀਂ।
ਹੂੰ ਹੂੰ ਇਗਨੋਰ ਕਰਕੇ ਜਿੱਦਾਂ ਰੋਲ ਦਿਓ। ਜੀ ਜੀ। ਹੂੰ ਹੂੰ
ਸੋ ਉਹੀ ਗੱਲ ਸੁਖਬੀਰ ਸਿੰਘ ਬਾਦਲ ਉਹ ਨਹੀਂ ਕਰ ਰਹੇ ਹੈਗੇ।
ਜੀ। ਹੂੰ ਹੂੰ
ਜਦੋਂ ਐਡੇ ਸੰਕਟ ਵਿੱਚ ਉਹਨਾਂ ਨੂੰ ਇੱਕ ਇੱਕ ਬੰਦੇ ਦੀ ਲੋੜ ਆ, ਇੱਕ ਇੱਕ ਦੋਸਤ ਦੀ ਲੋੜ ਹੈਗੀ ਆ, ਸੋ ਗਿਆਨੀ ਹਰਪ੍ਰੀਤ ਸਿੰਘ ਵਰਗਾ ਵਿਅਕਤੀ ਜੇ Akali Dal ਦੀਆਂ ਸਫਾਂ ਵਿੱਚ ਲੈ ਆਓ ਤੁਸੀਂ, ਤਾਂ ਉਹ Akali Dal ਨੂੰ ਮੁੜ ਤੋਂ ਰਿਵਾਈਵ ਕਰ ਸਕਦਾ।
ਜੀ। ਹੂੰ ਪਰ ਉਹ ਜੇ ਚਾਹਣ ਨਾ, ਨੀਅਤ ਤੇ ਨੀਤੀ 'ਚ ਤਾਂ ਫਰਕ ਹੈਗਾ ਨਾ, ਉਹ ਚਾਹੁੰਦੇ ਪੁਨਰ ਸੁਰਜੀਤੀ ਸੁਖਬੀਰ ਸਿੰਘ ਬਾਦਲ ਦੀ ਹੋਵੇ।
ਹਾਂ ਬਿਲਕੁਲ ਇਹੀ ਹੈ ਨਾ। ਹਾਂ ਨਹੀਂ ਹਾਂ ਹਾਂ ਬਿਲਕੁਲ ਬਿਲਕੁਲ ਇਹੀ ਆ ਵੀ ਇਹ ਫਿਰ ਆਉਂਦਾ ਨਾ ਉੱਥੇ ਵੀ ਤੁਸੀਂ ਖੜੇ ਕਿੱਥੇ ਹੋ, ਤੁਹਾਨੂੰ ਇਹੋ ਹੀ ਨਹੀਂ ਪਤਾ ਵੀ ਰਾਜਨੀਤੀ ਡਿਮਾਂਡ ਕੀ ਕਰਦੀ ਆ, ਤੁਹਾਨੂੰ ਰਾਜਨੀਤੀ ਦਾ ਊੜਾ ਐੜਾ ਵੀ ਨਹੀਂ ਪਤਾ।
ਹੂੰ ਹੂੰ ਜੀ। ਹੂੰ
ਤੁਸੀਂ ਤਾਂ ਪੈਰਾਸ਼ੂਟ ਰਾਹੀਂ ਆਏ, ਪੈਸੇ ਤੁਹਾਡੇ ਕੋਲ ਸੀ, ਬਿਜ਼ਨਸ ਤੁਹਾਡੇ ਚੱਲਦੇ ਹੈਗੇ ਆ, ਪੈਸੇ ਦੀ ਕੋਈ ਪਰਵਾਹ ਨਹੀਂ, ਅਫਸਰਾਂ ਵਿੱਚ ਤੁਹਾਡੀ ਚੱਲਦੀ ਹੈਗੀ ਆ, ਅਫਸਰ ਤੁਸੀਂ ਆਪ ਹੀ ਭਰਤੀ ਕਰੇ ਹੋਏ ਆ।
ਹੂੰ ਹੂੰ ਜੀ। ਹੂੰ
ਸੋ ਬਹੁਤ ਕੁਛ ਆ ਜਿਹੜਾ ਤੁਸੀਂ ਟੈਕਨੀਕਲੀ ਮੇਨਟੇਨ ਕਰਦੇ ਹੋ, ਮੀਡੀਆ ਤੁਹਾਡੇ ਕੋਲ ਆ।
ਜੀ।
ਹੁਣ ਆ ਗਿਆਨੀ ਹਰਪ੍ਰੀਤ ਸਿੰਘ ਵਾਲੇ ਚੱਕਰ 'ਚ ਪਿਛਲੇ 20 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਜਿਹੜੇ ਵੱਡੇ ਗਰੁੱਪਾਂ ਵਾਲੇ ਪੇਜ ਸੀ ਸਾਰੇ Akali Dal ਨੇ ਖਰੀਦੇ ਆ।
ਹੂੰ
ਉਹਦੇ ਤੋਂ ਜਿੱਥੇ ਧਰਮ ਦਾ ਪ੍ਰਚਾਰ ਹੁੰਦਾ ਸੀ, ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੇਥੱਬੀਆਂ ਖਬਰਾਂ ਲੱਗ ਰਹੀਆਂ।
ਹੂੰ
It means ਕਿੰਨੀ ਇਨਵੈਸਟਮੈਂਟ ਕਰੀ ਆ, ਕੱਲਾ ਇੱਕ ਉਹਨਾਂ ਦੇ ਬਾਦਲਾਂ ਦੇ ਚੈਨਲ ਤੇ ਨਹੀਂ, ਸਾਰੇ ਪੰਜਾਬੀ ਦੇ ਚੈਨਲਾਂ ਤੇ ਉਹ ਜਿਹੜਾ ਬੰਦਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲਦਾ ਜਾਂ ਗਿਆਨੀ ਰਣਜੀਤ ਸਿੰਘ ਪਟਨੇ ਵਾਲਾ ਜਾਂ ਜੋ ਵੀ ਉਹਨਾਂ ਨੂੰ ਮਿਲਿਆ, ਉਹਨਾਂ ਨੇ ਭੁਗਤਾਇਆ।
ਜੀ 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 ਹੂੰ
it means technically ਤੁਹਾਡੇ ਕੋਲ ਕਿੰਨਾ ਕੁਛ ਆ ਕਰਨ ਨੂੰ, ਪਰ ਤੁਹਾਡੇ ਅੰਦਰ ਰੂਹਾਨੀਅਤ ਨਹੀਂ ਹੈਗੀ।
ਹੂੰ ਜੀ ਜੀ
ਤੁਸੀਂ ਆਈਸੋਲੇਟ ਹੋਏ ਪਏ ਹੋ, ਤੁਹਾਡੇ ਕੋਲ ਕੱਖ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਜਿਸ ਤਰ੍ਹਾਂ ਕਹਿੰਦੇ ਨਾ ਵੀ ਐਡੇ ਵੱਡੇ ਬਾਗ ਵਿੱਚ ਰਹਿੰਦੇ ਹੋਏ ਵੀ ਇਕੱਲੇ ਹੋ।
ਜੀ
ਸੋ ਉਹ ਇਕੱਲਤਾ ਹੈ ਜਿਹੜੀ, ਉਹ ਧਰਮ ਨਾਲ ਟੁੱਟੇਗੀ। ਸੋ ਉਹ ਧਰਮ ਦੀ ਰੂਹਾਨੀਅਤ, ਗਿਆਨੀ ਰਘਬੀਰ ਸਿੰਘ ਕੋਲ ਜਿਹੜੀ ਰੂਹਾਨੀਅਤ ਆ ਜਾਂ ਗਿਆਨੀ ਹਰਪ੍ਰੀਤ ਸਿੰਘ ਕੋਲ ਜਿਹੜੀ ਰੂਹਾਨੀਅਤ ਆ, ਉਹ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਕੋਲ ਨਹੀਂ ਹੈਗੀ।
ਹੂੰ
ਸੋ ਡਿਪੈਂਡ ਕਰਦਾ ਤੁਸੀਂ ਕਿਹੜੀ ਬੈਕਗ੍ਰਾਉਂਡ ਚੋਂ ਆਏ ਹੋ, ਤੁਸੀਂ ਧਰਮ ਚੋਂ ਆਏ ਹੋ ਜਾਂ ਐਂਟੀ ਧਰਮ ਦੇ ਜਿਹੜੀਆਂ ਪਾਲਿਸੀ ਚੋਂ ਆਏ।
ਜੀ
ਸੋ ਹਲੇ ਵੀ ਅਸੀਂ ਤਾਂ ਕਹਿੰਦੇ ਆ ਵੀ ਮੌਕਾ ਹੈਗਾ ਵੀ ਸ਼ਾਇਦ ਤੁਸੀਂ ਮੁੜ ਆਓ, ਪਰ ਸਾਨੂੰ ਨਹੀਂ ਲੱਗਦਾ ਵੀ ਹੁਣ ਤੁਸੀਂ ਮੁੜੋਗੇ ਜਿਸ ਤਰ੍ਹਾਂ ਦਾ ਆਡਾ ਤੁਸੀਂ ਤਖਤ ਨਾਲ ਲਾ ਲਿਆ ਹੋਇਆ।
ਹੂੰ
ਸੋ ਬੀਬੀ ਹਰਸਿਮਰਤ ਕੌਰ ਬਾਦਲ ਦੀ ਅਰਦਾਸ ਵੀ ਕਿਤੇ ਨਾ ਕਿਤੇ ਤੁਰੀ ਫਿਰਦੀ ਆ, ਹਨਾ।
ਹੂੰ ਹੂੰ ਜੀ ਜੀ ਹੂੰ
ਸੋ ਇਹ ਸਾਰਾ ਕੁਛ ਆ, ਸਾਨੂੰ ਲੱਗਦਾ ਵੀ ਹੁਣ ਉਹ ਡੀਰੇਲ ਹੋ ਗਏ ਹੋਏ ਆ ਬਹੁਤ।
ਤੇ ਜਥੇਦਾਰ ਸਾਹਿਬ ਲਈ ਅੱਗੇ ਕਿਹੋ ਜਿਹੇ ਆਪਾਂ ਕਹੀਏ ਕਿ ਰਾਹ ਜਿਹੜੇ ਬਚਦੇ ਹੈਗੇ ਆ, ਕੀ ਜੇ ਉਹਨਾਂ ਨੂੰ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਜਾਣਾ ਚਾਹੀਦਾ ਹੈ, ਮੌਕਾ ਸੰਭਾਲ ਲੈਣਾ ਚਾਹੀਦਾ ਹੈ? ਇੱਕ ਖਲਾਅ ਹੈਗਾ, ਆਪਾਂ ਨੂੰ ਵੀ ਪਤਾ ਕਿ ਜਿਸ ਤਰੀਕੇ ਦੇ ਨਾਲ ਰਾਜਨੀਤੀ ਦੇ ਵਿੱਚ ਵੀ ਖਲਾਅ ਹੈ ਔਰ ਲੋਕ ਜਿਹੜੇ ਨੇ ਤਿਆਰ ਬੈਠੇ ਨੇ, ਉਹਨਾਂ ਨੇ ਉਹ ਚੀਜ਼ ਫਰੀਦਕੋਟ 'ਚ ਵੀ ਦਿਖਾ ਦਿੱਤੀ, ਖਡੂਰ ਸਾਹਿਬ 'ਚ ਵੀ ਦਿਖਾ ਦਿੱਤੀ ਕਿ ਪੰਥ ਅਜੇ ਜਿਉਂਦਾ ਹੈ।
ਹਾਂ ਬਿਲਕੁਲ, ਹਾਂਜੀ ਹਾਂਜੀ, ਜਿਉਂਦਾ ਜਿਉਂਦਾ ਜਿਉਂਦਾ, ਬਿਲਕੁਲ ਬਿਲਕੁਲ।
ਜੀ
ਸੋ ਗਿਆਨੀ ਹਰਪ੍ਰੀਤ ਸਿੰਘ ਲਈ ਜਿਹੜੇ ਰਾਹ ਨੇ ਬਹੁਤ ਖੁੱਲੇ ਨੇ। ਸੋ ਇਹਦੇ ਚੋਂ ਇਸ ਐਪੀਸੋਡ ਚੋਂ ਜੇ ਨੁਕਸਾਨ ਹੋਇਆ ਤਾਂ Akali Dal ਦਾ ਹੋਇਆ, ਜੇ ਫਾਇਦਾ ਹੋਇਆ ਤਾਂ ਪੰਥ ਦਾ ਹੋਇਆ।
ਹੂੰ ਹੂੰ ਜੀ
ਸੋ ਮੈਨੂੰ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਜਗ੍ਹਾ ਹੁਣ ਦਮਦਮਾ ਸਾਹਿਬ ਦੀ ਜਥੇਦਾਰ ਵਾਲੀ ਨਹੀਂ ਹੈ, ਉਹ ਕੌਮ ਦੇ ਵੱਡੇ ਲੀਡਰ ਨੇ, ਹੁਣ ਉਹਨਾਂ ਨੂੰ ਵੱਡੇ ਲੀਡਿੰਗ ਰੋਲ 'ਚ ਆਉਣਾ ਚਾਹੀਦਾ ਹੈਗਾ, ਹਨਾ।
ਹੂੰ ਜੀ
ਸੋ ਇਸ ਲਈ ਪੰਥ ਉਡੀਕ ਕਰ ਰਿਹਾ ਵੀ ਕੋਈ ਸੂਝਵਾਨ, ਕੋਈ ਪੜ੍ਹਿਆ ਲਿਖਿਆ ਜਿਹੜਾ ਪੰਥ ਨੂੰ ਪ੍ਰਣਾਇਆ ਹੋਇਆ ਹੋਵੇ ਵੀ ਲੀਡਰ ਸਾਡੇ ਕੋਲ ਆਵੇ। ਸੋ ਗਿਆਨੀ ਜੀ ਲਈ ਇਹ ਇੱਕ ਤਰ੍ਹਾਂ ਨਾਲ ਜਿੱਦਾਂ ਕਹਿੰਦੇ ਵੀ ਮੌਕਾ ਬਹੁਤ ਵੱਡਾ ਅਕਾਲ ਪੁਰਖ ਨੇ ਉਹਨਾਂ ਨੂੰ ਜਿਹੜਾ ਬਖਸ਼ਿਆ ਹੋਇਆ, ਉਹ ਪੰਥ ਦੀ ਅਗਵਾਈ ਕਰਨ, ਸਾਹਮਣੇ ਆਉਣ। ਸੋ ਇੱਕ ਵੱਡਾ ਭਾਈਚਾਰਾ, ਬਹੁਤ ਵੱਡੀਆਂ ਜਿਹੜੀਆਂ ਪੰਥਕ ਜਥੇਬੰਦੀਆਂ, ਬਹੁਤ ਵੱਡਾ ਜਿਹੜਾ ਇੱਕ ਪੰਥ ਦਾ ਸਮੂਹ ਆ ਜਿਹੜਾ ਉਡੀਕ ਰਿਹਾ।
ਹੂੰ
ਇੱਕ ਤਾਂ ਉਹ ਇੱਕ ਤਰ੍ਹਾਂ ਨਾਲ ਉਮਰ ਦੇ ਹਿਸਾਬ ਨਾਲ ਹਰੇ ਐਕਟਿਵ ਨੇ, ਹਨਾ, ਪੜ੍ਹਾਈ ਕੀਤੀ ਹੋਈ ਆ, ਸਿੱਖੀ ਦੇ ਪਰਸਪੈਕਟਿਵ ਦੀ ਧਾਰਮਿਕ ਲਿਟਰੇਚਰ ਦੀ ਸਮਝ ਹੈਗੀ ਆ, Akali Dal ਨੂੰ ਕਿਸ ਤਰ੍ਹਾਂ ਚਲਾਇਆ ਜਾਣਾ ਚਾਹੀਦਾ ਇਹਦੀ ਸਮਝ ਹੈਗੀ ਆ, ਸਿੱਖਾਂ ਦੇ ਗਲੋਬਲੀ ਕਿਸ ਤਰ੍ਹਾਂ ਦੇ ਚੈਲੰਜਸ ਆ ਉਹਦਾ ਸਾਰੀ ਸਮਝ ਹੈਗੀ ਆ।
ਜੀ
ਸੋ ਬਹੁਤ ਹੀ ਵਧੀਆ ਮੌਕਾ, ਸਾਜ਼ਗਾਰ ਮੌਕਾ ਜਿਹੜਾ ਇਤਿਹਾਸ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤਾ ਵੀ ਉਹ ਹੁਣ ਖੁੱਲ੍ਹ ਕੇ ਮੈਦਾਨ ਵਿੱਚ ਆ ਜਾਣ, ਕੌਮ ਦੀ ਅਗਵਾਈ ਕਰਨ, ਰਾਜਨੀਤਿਕ ਵੀ ਤੇ ਧਾਰਮਿਕ ਵੀ।
ਹੂੰ ਹੂੰ
ਸੋ ਧਾਰਮਿਕ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹਦੇ ਲਈ ਹੁਣ ਤੋਂ ਲਾਮਬੰਦੀ ਸ਼ੁਰੂ ਕਰਨ ਤੇ ਇਹਨਾਂ ਦਾ ਅਕਾਲੀਆਂ ਦੀ ਸਫ ਵਲੇਟ ਕੇ ਤੇ ਮੁੜ ਕੇ 2027 ਦੀਆਂ ਇਲੈਕਸ਼ਨਾਂ ਤੱਕ।
ਹੂੰ
ਸੋ ਇਹ Akali Dal ਚਾਂਭਲਿਆ ਹੀ ਤਾਂ ਹੋਇਆ ਕਿਉਂਕਿ ਪਿਛਲੇ 10 ਸਾਲਾਂ ਤੋਂ ਕੋਈ ਪੰਥਕ ਧਿਰ ਉਸਰ ਨਹੀਂ ਸਕੀ, ਉਹ ਨਹੀਂ ਦਿੱਤੇ ਗਏ।
ਜੀ ਜੀ, ਜਾਂ ਉਸਰਨ ਦਿੱਤੀ ਨਹੀਂ ਗਈ ਆਪਾਂ ਕਹਿ ਲਈਏ ਜੀ।
ਹਾਂ ਬਿਲਕੁਲ। ਸੋ ਜਦੋਂ ਉਹਨਾਂ ਨੂੰ ਲੱਗਦਾ ਵੀ ਜੇ ਭਗਵੰਤ ਮਾਨ ਨੇ ਫੇਲ ਹੋ ਜਾਣਾ ਤੇ ਹਨਾ ਵੀ ਸਾਡੇ ਕੋਲ ਉਹੀ ਆਈ ਪਈ ਆ ਵੀ ਸਾਨੂੰ ਕੁਝ ਕਰਨ ਦੀ ਉਹ ਲੋੜ ਨਹੀਂ।
ਤੇ ਸਾਡੇ ਕੋਲ ਸੱਤਾ ਆਈ ਪਈ ਹੈ। ਹੂੰ ਜੀ।
ਸੋ ਜੇ ਪੰਥਕ ਧਿਰ ਉਸਰ ਜਾਂਦੀ ਆ 2027 ਦੀਆਂ ਚੋਣਾਂ ਤੱਕ, ਤਾਂ ਇਹਨਾਂ ਨੂੰ ਫਿਰ ਪਤਾ ਲੱਗੂਗਾ ਵੀ ਅਕਾਲ ਤਖਤ ਨਾਲ ਕਿਸ ਤਰ੍ਹਾਂ ਟੱਕਰਾ ਕਰੀਦਾ ਔਰ ਇੱਕ ਸਿੰਘ ਸਹਿਬਾਨ ਦੀ ਕਿੰਨੇ ਨੀਵੇਂ ਪੱਧਰ ਤੇ ਜਾ ਕੇ, ਜਿਸ ਤਰ੍ਹਾਂ ਬੀਬੀ ਕਿਰਨਜੋਤ ਕੌਰ ਨੇ ਕਿਹਾ ਨਾ ਵੀ ਤੁਸੀਂ ਆਪਣੀ ਔਕਾਤ ਦਿਖਾ ਦਿੱਤੀ ਆ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਤੁਸੀਂ ਕੰਮ ਚਲਾਇਆ ਨਾ, ਵੀ ਤੁਹਾਡੀ ਔਕਾਤ ਆ ਜਿਹੜੀ ਉਹ ਸੰਗਤਾਂ ਦੇ ਸਾਹਮਣੇ ਆ ਗਈ ਆ।
ਹੂੰ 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 ਜੀ।
ਸੋ ਗਿਆਨੀ ਹਰਪ੍ਰੀਤ ਸਿੰਘ ਲਈ ਬਹੁਤ, ਜਿਸ ਤਰ੍ਹਾਂ ਕਹਿੰਦੇ ਸਕਾਈ is the limit ਆ, ਉਹਨਾਂ ਲਈ ਜਿੱਤਣ ਲਈ ਸੰਸਾਰ ਪਿਆ।
ਹੂੰ
ਸੋ ਹੁਣ ਉਹ ਜਿਹੜੀਆਂ ਹੈਗੀਆਂ ਵਲਗਣਾ ਛੱਡ ਕੇ ਉੱਥੇ ਕਿਸੇ ਹੋਰ ਸਿੰਘ ਨੂੰ ਜਥੇਦਾਰ ਲਾਇਆ ਜਾ ਸਕਦਾ, ਉਹ ਪੰਥ ਦੀ ਅਗਵਾਈ ਕਰਨ।
ਜੀ।
ਪੰਥ ਉਡੀਕ ਰਿਹਾ ਕਿਸੇ ਇਹੋ ਜਿਹੇ ਸੂਝਵਾਨ ਸੱਜਣ ਨੂੰ ਜਿਹਦੇ ਮਗਰ ਲੱਗ ਕੇ ਉਹ ਆਪਣੀ ਰਾਜਨੀਤਿਕ ਇੱਛਾ ਸ਼ਕਤੀ ਪੂਰੀ ਕਰ।
ਹੂੰ।